ਹਾਂਜੀ, ਸੋ ਅੱਜ ਆਪਾਂ ਮੱਕੀ ਦੀ ਰੋਟੀ ਬਣਾਈ ਮੂਲੀ ਪਾ ਕੇ, ਨਾਲ ਦਹੀਂ, ਲੰਚ 'ਚ ਲੈ ਰਹੇ ਹਾਂ ਤੇ ਬਹੁਤ ਜ਼ਿਆਦਾ ਸੌਫਟ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਔਰ weight loss journey ਤੇ ਵੀ ਤੁਸੀਂ ਇਹਨੂੰ ਇਨਟੇਕ ਕਰ ਸਕਦੇ ਆ। ਤੇ ਕੌਣ ਕੌਣ ਇਹਦੀ ਰੈਸਪੀ ਜਾਣਨਾ ਚਾਹੁੰਦਾ ਆ? ਸੋ let's go, ਤੁਹਾਨੂੰ ਇਹਨੂੰ ਬਣਾ ਕੇ ਵੀ ਦਿਖਾਉਣੇ ਕਿ ਇਹ ਕਿਸ ਤਰ੍ਹਾਂ ਰੈਡੀ ਕੀਤੀ ਹੈ ਮੈਂ। ਸੋ ਆਪਾਂ ਇੱਥੇ ਮੂਲੀ ਨੂੰ ਕੱਦੂਕਸ਼ ਕਰ ਲਿਆ, ਵਿੱਚ ਦੋ ਗ੍ਰੀਨ ਚਿੱਲੀ ਤੇ ਥੋੜੇ ਜਿਹੇ ਲੰਮੇ ਕੱਟ ਕੇ ਮੈਂ ਅਨੀਅਨ ਪਾਏ ਆ। ਸੋ ਇਹਦੇ ਵਿੱਚ ਹੁਣ ਬਾਕੀ ਆਪਾਂ ਸੁੱਕੀ ਮੇਥੀ ਤੇ ਥੋੜੇ ਜਿਹੇ ਸਪਾਈਸਸ, ਸਾਲਟ ਵਗੈਰਾ ਤੇ ਨਾਲ ਦੀ ਨਾਲ ਆਪਾਂ ਮੱਕੀ ਦਾ ਆਟਾ ਐਡ ਕਰਾਂਗੇ। ਐਂਡ the next thing ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, I think ਤੁਹਾਨੂੰ ਦਿਖੇ, ਇਹ ਪਰੌਂਠਾ ਮਸਾਲਾ ਆ। ਇਹ ਮੈਂ ਸਪੈਸ਼ਲ ਇੰਡੀਆ ਤੋਂ ਲੈ ਕੇ ਆਈ ਸੀ, ਜਿਹਦੇ ਵਿੱਚ ਧਨੀਆ, ਬਲੈਕ ਪੇਪਰ, ਬਹੁਤ ਕੁਝ ਹੁੰਦਾ। ਤੇ ਮੈਂ ਜਦੋਂ ਵੀ ਮੱਕੀ ਦੀਆਂ ਰੋਟੀਆਂ ਮੂਲੀ ਪਾ ਕੇ ਬਣਾਉਂਦੀ ਆ ਜਾਂ ਆਪਾਂ ਕੋਈ ਵੀ ਘਰ ਆਲੂ ਦੇ ਪਰੌਂਠੇ ਬਣਾਉਂਦੇ ਆ, ਤਾਂ ਮੈਂ ਇਹਦਾ ਡੇਢ ਕੁ ਚਮਚ ਪਾ ਦਿੰਦੀ ਆ ਔਰ ਬਹੁਤ ਬਹੁਤ ਜ਼ਿਆਦਾ ਸਵਾਦ ਬਣਦੇ ਆ। ਸੋ ਇਹਦੇ ਵਿੱਚ ਹੁਣ ਮੈਂ ਮੱਕੀ ਦਾ ਆਟਾ ਐਡ ਕਰ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸੁੱਕੇ ਨੂੰ ਹੀ ਮਿਕਸ ਕਰ ਲਾਂਗੇ ਸਪੂਨ ਦੇ ਨਾਲ। ਔਰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਐਡ ਕਰਾਂਗੇ ਥੋੜਾ ਥੋੜਾ ਕਰਕੇ ਔਰ ਇਹਦੇ ਇੱਕ ਸੋਹਣਾ ਜਿਹਾ ਡੋ ਰੈਡੀ ਕਰ ਲਾਂਗੇ। ਫਿਰ ਆਪਾਂ ਇਹਨੂੰ ਨਾ ਜਦੋਂ ਆਪਾਂ ਗਰਮ ਪਾਣੀ ਐਡ ਕਰਨਾ, ਲਾਈਕ ਆ ਦੇਖੋ ਹੁਣ ਚੰਗੀ ਤਰ੍ਹਾਂ ਮਿਕਸ ਹੋ ਗਿਆ। ਸੋ ਆਪਾਂ ਇਹਦੇ ਵਿੱਚ ਥੋੜਾ ਥੋੜਾ ਗਰਮ ਪਾਣੀ ਐਡ ਕਰਨਾ ਆ, that's it, ਕਿਉਂਕਿ ਮੂਲੀਆਂ ਦੇ ਵਿੱਚ ਆਪੇ ਪਾਣੀ ਬਹੁਤ ਹੁੰਦਾ ਆ। ਸੋ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਔਰ ਇਹਨੂੰ ਹੁਣ ਆਪਾਂ ਪੰਜ ਚਾਰ ਮਿੰਟ ਦੇ ਲਈ ਪਏ ਰਹਿਣ ਦੇਣਾ, ਜ਼ਿਆਦਾ ਨਹੀਂ, ਪੰਜ ਮਿੰਟ, ਤੇ ਬਹੁਤ ਸੋਹਣੀਆਂ ਆਪਣੀਆਂ ਰੋਟੀਆਂ ਬਣਨਗੀਆਂ। ਮੈਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਅੱਗੇ ਦਿਖਾਉਂਦੀ ਤੁਹਾਨੂੰ। ਸੋ ਤੁਸੀਂ ਦੇਖ ਸਕਦੇ ਹੋ ਆਪਣਾ ਬਹੁਤ ਹੀ ਸੋਹਣਾ ਡੋ ਜਿਹੜਾ ਹੈ ਰੈਡੀ ਹੋ ਗਿਆ ਆ ਤੇ ਹੁਣ ਆਪਾਂ ਇਹਨਾਂ ਦੀਆਂ ਬਣਾਵਾਂਗੇ ਰੋਟੀਆਂ। ਸੋ ਜਿਵੇਂ ਮੈਂ ਤੁਹਾਨੂੰ ਦਿਖਾਇਆ, ਆਪਣਾ ਆਟਾ ਰੈਡੀ ਹੈ। ਸੋ ਮੈਂ ਰੋਟੀ ਬਣਾਉਣੀ ਦੱਸ ਦਿੰਦੀ ਹਾਂ ਤੁਹਾਨੂੰ। ਆਪਾਂ ਜਿੰਨਾ ਕੁ ਵੀ ਪੇੜਾ ਲੈਣਾ ਤੁਸੀਂ ਲੈਣਾ, ਠੀਕ ਹੈ। ਇਹਨੂੰ ਪੇੜਾ ਕਰਨਾ ਔਰ then that's it. ਇਹਨੂੰ ਚੰਗੀ ਤਰ੍ਹਾਂ ਆਪਾਂ ਵਧਾ ਕੇ ਔਰ ਹੁਣ ਮੈਂ ਤੁਹਾਨੂੰ ਇਧਰੋਂ ਤਵੇ ਤੇ ਪਾ ਕੇ ਦਿਖਾਉਣੀ ਆ। ਸੋ ਆਪਾਂ ਜਿਹੜੀ ਰੋਟੀ ਹੱਥ ਨਾਲ ਬਣਾਈ ਆ, ਉਹਨੂੰ ਹੁਣ ਆਪਾਂ ਪਾ ਦਾਂਗੇ ਤਵੇ ਤੇ। ਔਰ ਦੂਸਰੀ ਨੂੰ ਤੁਸੀਂ ਜੇ ਕ੍ਰਿਸਪੀ ਜਿਹੀ ਪਸੰਦ ਕਰਦੇ ਹੋ ਤੇ ਇਸ ਤਰ੍ਹਾਂ ਵੀ ਸੇਕ ਸਕਦੇ ਹੋ। ਹੁਣ ਥੋੜਾ ਜਿਹਾ ਆਪਾਂ ਇਹਨੂੰ ਇੱਦਾਂ ਸੇਕ ਲੈਣਾ। ਹੁਣ ਇੱਕ ਸਾਈਡ ਤੋਂ ਕੁੱਕ ਹੋ ਗਈ ਆ ਤੇ ਹੌਲੀ ਜਿਹੀ ਆਪਾਂ ਇਹਨੂੰ ਦੂਜੀ ਸਾਈਡ ਤੇ ਪ੍ਰੋਪਰਲੀ ਸੇਕ ਲੈਣਾ। ਸੋ ਆਪਣੀ ਰੋਟੀ ਹੋ ਗਈ ਆ ਰੈਡੀ ਔਰ ਆਪਾਂ ਧੁੱਪੇ ਬੈਠ ਕੇ ਤੇ ਇਹਨੂੰ ਇੰਜੋਏ ਕਰਾਂਗੇ। ਤੁਸੀਂ ਦੇਖਿਓ ਕਿ ਕਿੰਨੀ ਜ਼ਿਆਦਾ ਸੌਫਟ ਬਣੀ ਹੈ ਇਹ, ਬਹੁਤ ਜ਼ਿਆਦਾ ਟੇਸਟੀ ਹੈ ਔਰ ਤੁਸੀਂ weight loss journey ਤੇ ਵੀ ਇਹਨੂੰ ਆਪਦੇ ਲੰਚ 'ਚ ਇਨਟੇਕ ਕਰ ਸਕਦੇ ਹੋ। ਹੂੰ।